ਇਹ ਬੰਦੇ ਬਈ ਦੁਨੀਆ ਜਿੱਤੀ ਬੈਠੇ, ਇਹਨਾਂ ਦਾ ਉਸਤਾਦ ਹੈਗਾ ਪੰਮਾ ਸੈਦੋਕੇ ਵਾਲਾ, ਠੀਕ ਆ? ਤੇ ਜੇ ਬਈ ਦੁਨੀਆ ਦੀ ਟੌਪ ਦੀ ਚੀਜ਼ ਆ ਤਾਂ ਉਹ ਇਹਨਾਂ ਕੋਲ ਆ।
ਨਾ ਯਾਰ, ਸੈੱਟ ਆ ਨਾ।
ਬੱਕਰਾ ਖੜਾ ਨਾ, ਮਾੜੇ ਘਰ ਦੀ ਤੋਕੜ ਮਾਏ ਵਰਗਾ ਬਾਈ। ਤੇ ਤੁਸੀਂ ਸੱਚ ਜਾਣਿਓ ਬਈ, ਚੀਜ਼ ਆਖਦੇ ਨਾ ਤਾਂ ਦੋ ਘੰਟਿਆਂ ਦੇ ਵਿੱਚ ਕਿਸੇ ਕੰਪਨੀ ਨੂੰ ਕਹਦੇ ਆ, ਚਾਹੇ ਕਿਸੇ ਭਰਾ ਨੂੰ ਕਹਦਾ, ਦੋ ਘੰਟਿਆਂ 'ਚ ਹਾਜ਼ਰ ਹੋ ਜਾਂਦੀ ਆ। ਤੇ ਆ ਬੱਕਰਿਆਂ ਦੇ ਬੱਚੇ ਨਾ, ਤੇ ਮੈਂ ਵੀ ਪੈਂਡਿੰਗ 'ਚ ਚੱਲ ਰਿਹਾ, ਮੈਨੂੰ ਵੀ ਛੇ ਚਾਰ ਤੋਂ ਛੇ ਮਹੀਨੇ ਲੱਗਣਗੇ ਤੇ ਤੁਹਾਨੂੰ ਤਾਂ ਬਈ ਮੇਰੇ ਹਿਸਾਬ ਨਾਲ ਨਾ ਦੋ ਤਿੰਨ ਸਾਲ ਲੱਗ ਜਾਣਗੇ।
ਸਾਲ ਹੀ ਲੱਗ ਜਾਣਗੇ।
ਆਹ ਚੀਜ਼ਾਂ ਪਾ ਲਓ ਤਾਂ ਦੁਨੀਆ ਦਵਾਨੀ ਆ।
ਆ ਹਾਂ
ਹਾਂ ਤੇ ਬਈ ਟੌਪ ਦੀਆਂ ਚੀਜ਼ਾਂ ਇਹਨਾਂ ਕੋਲੇ।
ਬਾਈ ਤਾਂ ਆਹ ਖੋ ਕੇ ਲੈ ਕੇ ਜਾਣਾ ਕਹਿੰਦੇ ਨੇ ਉਹ ਨਹੀਂ। ਹੂੰ।
ਇਹ ਪੰਮੇ ਦੇ ਚੇਲੇ ਆ ਸੈਦੋ ਵਾਲੇ ਦੇ, ਤੇ ਚੇਲੇ ਦਾ ਵੇਰ ਕੇ ਹੁਣ ਗੁਰੂ ਕੋਲੇ ਜਾਊਂ ਕਿਸੇ ਦਿਨ। ਵੈਸੇ ਕੋਈ ਗੱਲ ਨਹੀਂ ਬਈ, ਬੱਕਰੇ ਵੀ ਆਪਣੀ ਆ, ਭਰਾ ਆਪਣੇ।
ਬਾਈ ਤਾਂ ਆਪਦੀ ਆਪਾਂ ਚੱਲ ਵੜਾਂਗੇ ਨਾਲ, ਕੋਈ ਗੱਲ ਨੀ। ਇਹ ਤਾਂ ਮੈਂ ਆਖਿਆ ਬਾਈ ਨੂੰ, ਮੈਂ ਕਿਹਾ ਲੈ ਜਾ ਤੂੰ ਲੈ ਕੇ ਜਾ।
ਹਾਂ, ਜੇ ਇਹ ਮੈਨੂੰ ਬਾਈ ਚੈਣਾ ਕਹਿੰਦਾ ਵੀ ਤੂੰ ਬੱਕਰਾ ਹੀ ਲੈ ਜਾ ਯਾਰ, ਗੁੱਸੇ ਨਾ ਹੋ, ਪਰ ਨਹੀਂ ਬਾਈ, ਇਹ ਪ੍ਰਮਾਤਮਾ ਨੇ ਇਹਨੂੰ ਚੀਜ਼ ਦਿੱਤੀ ਆ ਹਨਾ, ਇਹਦੀ ਨਸਲ ਵਧੀ ਆ, ਨਾਂ ਬਣਾਇਆ ਬਾਈ ਬਾਈ ਦਾ।
ਹਾਂ, ਇਹਨੇ ਆਲਟ ਵਰਲਡ ਜਦਾਇਆ ਗਾ, ਬਹੁਤ ਬਣਾਇਆ ਬਾਈ ਜਿੰਨਾ ਵੀ ਕਹਿ ਦਈਏ।
ਤੇ ਬੱਕਰੀਆਂ ਵਾਲਿਆਂ ਨੂੰ ਹੁਣ ਨਾ ਮਾੜਾ ਬੋਲਿਓ।
ਹਾਂ
ਬੱਕਰੀਆਂ ਵਾਲੇ ਉਹ ਬੰਦੇ ਆ ਜਦੋਂ ਡੇਂਗੂ ਜਿਹਾ ਹੋ ਜਾਂਦਾ ਨਾ, ਉਦੋਂ ਯਾਦ ਆਉਂਦੇ ਆ।
ਹਾਂ, ਉਦੋਂ ਯਾਦ ਆਉਂਦੇ ਚਾਈਨਾ ਮਹਾਰਾਜ ਕਿੱਥੇ ਆ।
ਹਾਂ, ਇਹਨਾਂ ਨੂੰ ਬਈ ਮਾੜਾ ਨਾ ਬੋਲਿਆ ਕਰੋ, ਉਦੋਂ ਗਿਆਰਾਂ ਸੌ ਨੂੰ ਸੌ ਗ੍ਰਾਮ ਹੀ ਤੇ ਆਉਂਦਾ।
ਨਹੀਂ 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 ਬਾਈ, ਆਪਾਂ ਪੈਸੇ ਨਹੀਂ ਲੈਤੇ।
ਪਰ ਇਹ ਬੰਦੇ ਇੱਕ ਗੱਲ ਆ ਬਈ, ਜਿਹੜੇ ਬੱਕਰੀਆਂ ਵਾਲੇ ਨੇ, ਇਹਨਾਂ ਦੀ ਇਨਸਾਨੀਅਤ ਜਿੰਦਾਬਾਦ ਆ।
ਹਾਂ,
ਗੋ ਪੈਸਾ ਨਾ ਲਓ ਬੱਕਰੀਆਂ ਵਾਲਾ ਥੋਥੋਂ ਜਦੋਂ ਬਿਮਾਰ ਨੂੰ ਦੁੱਧ ਦੇਊਗਾ।
ਆਪਾਂ ਕਦੇ ਪੈਸੇ ਨਹੀਂ ਲੈਤਾ ਬਾਈ ਪਿੰਡ ਚ ਆਪਣਾ। ਹਾਂ ਨਹੀਂ ਬਾਈ, ਕੀ ਕਹਿਣਾ, ਜੇ ਕੋਈ ਮੂਹਰੇ ਆਪ ਬੰਦਾ ਅੜਦਾ ਹੋਵੇ ਉਹਨੂੰ ਅੜ ਜਾਂਦੇ ਆ।
ਸਾਡੇ ਬਈ ਆਪਦੇ ਖੁਦ ਘਰੋਂ ਵੀ ਜਾਂਦਾ ਰਿਹਾ ਦੁੱਧ, ਮੇਰੇ ਕੋਲੇ ਅੱਜ ਵੀ ਹੈਗੀਆਂ ਬੱਕਰੀਆਂ।
ਉਂਗਲ ਪਾਸੇ ਹਾਂ ਉਂਗਲ ਆਈ ਜਾਂਦੇ ਮੂਹਰੇ।
ਪਰ ਯਾਰ ਮਾੜਾ ਨਾ ਬੋਲਿਆ ਕਰੋ, ਬੱਕਰੀਆਂ ਵਾਲੇ ਤਾਂ ਨਾ ਹੁਣ ਹੀਰੋ ਆ ਹੀਰੋ। ਬਾਕੀ ਬਈ ਆਪਣੇ ਜਿਹੜੇ ਮੰਨ ਕੇ ਚੱਲੋ ਪੰਜਾਬ 'ਚ ਸ਼ੌਂਕ ਆਹੀ ਆ, ਬੱਕਰੀਆਂ, ਘੋੜੀਆਂ, ਮੱਝਾਂ, ਗਾਂਆਂ ਹਨਾ।
ਹਾਂ ਹਾਂ,
ਸੋ ਬਈ ਪ੍ਰਮਾਤਮਾ ਹਰੇਕ ਨੂੰ ਵਾਧਾ ਕਰੇ।
ਵਾਧਾ ਕਰੇ।
ਤੇ ਜਿਹੜੇ ਬਈ ਆਪਣੇ ਕੁਛ ਕੁ ਇਲਾਕਿਆਂ 'ਚ ਹੜ੍ਹ ਆ ਗਏ ਹਨਾ, ਤੇ ਬਾਂਗਾਂ ਦੀਆਂ ਨਸਲ ਦੀਆਂ ਚੀਜ਼ਾਂ ਵੀ ਬਈ ਵਿੱਚ ਰੁੜੀਆਂ।
ਬਹੁਤ ਬਹੁਤ ਜ਼ਰੂਰੀ ਆ, ਬਹੁਤ ਯਾਰ ਦਿਲ ਖਰਾਬ ਹੁੰਦਾ ਦੇਖਦੇ ਆ।
ਤੇ ਜਿਹੜੇ ਬਈ ਹਾਂ ਕੋਈ ਵੀ ਬਰੀਡਰ ਬੰਦੇ ਨਾ, ਕਿਸੇ ਕੋਲੇ ਕੋਈ ਚੀਜ਼ ਆ, ਆਪਾਂ ਉਹ ਬੰਦਿਆਂ ਦਾ ਦੂਰੀ ਵਾਰ ਸਾਥ ਦੇਵਾਂਗੇ।
ਹਾਂ ਹਾਂ, ਕੋਈ ਗੱਲ ਨਹੀਂ ਭਰਾ, ਜਿੱਥੇ ਤੂੰ ਗੋਪੀ ਕਹੇ ਤਾਂ ਆਪਾਂ ਖੜਦੇ ਆ, ਖੜਾਂਗੇ ਲਾਜ਼ਮੀ ਬਾਈ।
ਜਿਹੜੀਆਂ ਹਾਂ ਜਿਹੜੀਆਂ ਚੀਜ਼ਾਂ ਹਾਂ ਜਿਹੜੀਆਂ ਚੀਜ਼ਾਂ ਉਹਨਾਂ ਕੋਲੋਂ ਰੁੜੀਆਂ ਨਾ, ਹਾਂ ਆਏ ਨਾ ਕਿਉਂ ਬਈ ਸਾਡੇ ਕੋਲੋਂ ਚੀਜ਼ਾਂ ਹੁਣ ਬਣਦੀਆਂ ਨਹੀਂ।
ਜਗਮੀਤ ਕਹਦੇ ਤੂੰ ਕਹਦੇ, ਕੋਈ ਚੱਕਰ ਨਹੀਂ। ਹਾਂ, ਕੋਈ ਚੱਕਰ ਨਹੀਂ ਬਾਈ, ਨਾਲ ਖੜੇ ਆ, ਕੋਈ ਚੱਕਰ ਨਹੀਂ।
ਆਹ ਬੰਦੇ ਤੁਹਾਡੇ ਨਾਲ ਖੜੇ ਆ ਬਾਈ, ਸਾਥ ਦੇਣਗੇ। ਹੋ ਸਕਦਾ ਸਾਨੂੰ ਕੋਈ ਜਾਨਵਰ ਨਾ ਮਿਲੇ ਪਰ ਤੁਹਾਨੂੰ ਦੇਵਾਂਗੇ।
ਹੂੰ, ਕੋ- ਕੋਈ ਚੱਕਰ ਨਹੀਂ, ਕੋਈ ਚੱਕਰ ਨੀ, ਜ਼ਰੂਰ ਜਾਵਾਂਗੇ।
ਸੋ ਬਾਈ ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਮੱਚੋ ਨਾ ਯਾਰ, ਰੀਸ ਕਰੋ।
ਹਾਂ ਹਾਂ, ਰੀਸ ਕਰੋ,
ਮੋਬਾਈਲ ਤੁਹਾਡੀ ਜੇਬ 'ਚ ਆ, ਚਲਾਉਣਾ ਤੁਸੀਂ ਆ, ਠੀਕ ਆ।
ਚਲਾਉਣਾ ਤੁਸੀਂ ਆ।
ਆ ਬਸ ਤੁਹਾਡੀ ਜ਼ਬਾਨ ਕੰਮ ਕਰਨੀ ਚਾਹੀਦੀ ਆ।
ਹਾਂ, ਜਵਾਨ ਕੰਮ ਨੇ ਕਰਨਾ।
ਜੇ ਸੰਗੀ ਜਾਓਗੇ ਤਾਂ ਮੂਹਰੇ ਨਹੀਂ ਆਉਂਦੇ।
ਹਾਂ
ਤੁਹਾਡੇ ਬਈ ਕੁੱਲ ਦੇ ਜੇਬ 'ਚ ਮੋਬਾਈਲ ਆ, ਕੁੱਲ ਦਾ ਬਈ ਅਕਾਊਂਟ ਬਣਿਆ।
ਹਾਂ ਹਾਂ, ਰੇ- ਰੀਸਾਂ।
ਮੱਚਿਆ ਨਾ ਕਰੋ ਯਾਰ, ਰੀਸ ਆ ਬੰਦਿਆਂ ਦੀਆਂ ਰੀਸਾਂ ਕਰੋ। ਆ ਸਾਡੇ ਭਲਾਈਆਣੇ ਦਾ ਮੁੰਡਾ, ਇਹਦੀ ਮਾਣ ਆ, ਬਹੁਤ ਬੱਕਰੀਆਂ ਦੀਆਂ ਵੀਡੀਓ ਪਾਉਂਦਾ।
ਹਾਂ
ਵੈਸੇ ਆਪਣਾ ਤਾਂ ਉਸਤਾਦ ਹੀ ਕਹਿ ਸਕਦੇ ਆ, ਬਰਬਰਿਆਂ ਦੀਆਂ ਤਾਂ ਚੰਗੀਆਂ ਚੀਜ਼ਾਂ ਆਪਾਂ ਨੂੰ ਦੇ ਗਿਆ ਇਹ।
ਹਾਂ,
ਸੋ ਮੱਚਿਆ ਨਾ ਕਰੋ ਯਾਰ, ਮੈਂ ਤਾਂ ਇਹ ਕਹਿਣਾ ਵੀ ਜਿਹੜਾ ਕਿਸੇ ਤੇ ਮੱਚਣਾ ਨਾ ਮਾੜੀ ਗੱਲ ਆ।
ਮਾੜੀ ਗੱਲ ਆ, ਰੀਸ ਕਰਿਆ ਕਰੋ।
ਪਿੰਡ 'ਚ ਨਾ ਬਈ ਕਈ ਵਾਰੀ ਕੀ ਹੁੰਦਾ, ਕਿਸੇ ਦਾ ਜਵਾਕ ਤਰੱਕੀ ਕਰਦਾ ਨਾ, ਕੋਈ ਪਲੇਅਰ ਬਣਦਾ ਜਾਂ ਕੋਈ ਸ਼ੌਂਕ ਪਾਲਦਾ, ਤੇ ਜਿਹੜੇ ਵਿਹਲੇ ਬੈਠੇ ਆ ਉਹ ਸੀਸੀਟੀਵੀ ਕੈਮਰੇ ਤੇ ਉਹ ਬਈ ਐਵੇਂ ਬਸ ਚੁਗਲੀਆਂ ਕਰ- ਉਹ ਜਨਾਨੀਆਂ ਵਾਲੀਆਂ ਗੱਲਾਂ ਹੁੰਦੀਆਂ।
ਹਾਂ। ਸਹੀ ਆ। ਸਹੀ ਸਹੀ
ਮਰਦ ਦਾ ਬੱਚਾ ਬਈ ਕਦੇ ਕਿਸੇ ਦੀ ਨਾ ਚੁਗਲੀ ਕਰੇ। ਸਾਥ ਦਿਓ ਯਾਰ, ਸਾਥ ਦਿਓ ਮੇਰੇ।
ਮੈਨੂੰ ਪੁ- ਮੈਨੂੰ ਪੁੱਛ ਲੈ ਗੋਪੀ ਗਿਆ, ਗੋਪੀ ਨੂੰ ਪਹਿਲਾਂ ਜਗਮੀਤ।
ਹਾਂ, ਪਤਾ ਕੀ ਗੱਲ ਆ, ਜੇ ਕੋਈ ਪਿੰਡ ਦਾ ਮੁੰਡਾ ਤਰੱਕੀ ਕਰਦਾ, ਮੇਰੇ ਕੋਲੇ ਬਈ ਪਤਾ ਹੀ ਨਹੀਂ ਕਿੰਨੇ ਕੁ ਚੈਨਲਾਂ ਵਾਲੇ ਜਾਂ ਕਿੰਨੇ ਕੁ ਬਲੌਗਰ ਆ ਗਏ।
ਹਾਂ ਹਾਂ
ਅੱਜ ਤੱਕ ਕੋਈ ਬੰਦਾ ਕਹਦੇ ਵੀ ਗੋਪੀ ਨੇ ਘਰੋਂ ਬਿਨਾਂ ਇੰਟਰਵਿਊ ਕਰੇ ਮੋੜਿਆ, ਬੁਖਾਰ ਦੇ ਵਿੱਚ ਵੀ ਇੰਟਰਵਿਊਆਂ ਕਰੀਆਂ, ਪਰ ਯਾਰ ਕਿਸੇ ਨੂੰ ਗੁੱਸੇ ਕਰਕੇ ਨਹੀਂ ਮੋੜਿਆ।
ਸਹੀ ਹੈ।
ਤੇ ਅੱਜ ਲੋਕ ਬੱਸਾਂ 'ਚ ਜਾਂ ਕਾਰਾਂ 'ਚ ਜਾਂਦੇ ਮਾਨ ਨਾਲ ਕਹਿੰਦੇ ਆ ਵੀ ਉਹ ਸਾਡੇ ਭਰਾ ਦਾ ਘਰ ਆ, ਆਏ ਤਾਂ ਸਾਦਾ ਜਿਹਾ ਘਰ ਹੀ, ਪਰ ਕਹਿੰਦੇ ਆਏ ਆ ਵੀ ਉਹ ਸਾਡੇ ਭਰਾ ਦਾ ਘਰ ਆ ਭਲਾਈਆਣੇ ਵਾਲੇ ਗੋਪੀ ਦਾ।
ਹਾਂ ਹਾਂ ਹੂੰ
ਬਹੁਤ ਪਿਆਰ ਆ ਬਾਈ ਤੁਹਾਡਾ ਐਨ ਆਰ ਆਈ ਵੀਰਾਂ ਦਾ, ਪੰਜਾਬ, ਹਰਿਆਣਾ, ਰਾਜਸਥਾਨ।
ਬਹੁਤ ਬਹੁਤ ਸਾਥ ਦਿੰਦੇ ਆ ਭਰਾਵਾ, ਬਹੁਤ ਜਣੇ।
ਸੋ ਬਾਈ ਸਭ ਜਵਾਨੀਆਂ ਮਾਣੋ, ਐਸ਼ ਕਰੋ, ਕਿਸੇ ਤੇ ਮਾੜਾ ਟਾਈਮ ਨਾ ਆਵੇ।
ਹਾਂ
ਜੇ ਮਾੜਾ ਟਾਈਮ ਆ ਗਿਆ ਘਬਰਾਉਣਾ ਨਹੀਂ, ਉਹਦਾ ਡਟ ਕੇ ਮੁਕਾਬਲਾ ਕਰਨਾ, ਮਰਦਾਂ ਦੇ ਵਕਤ ਪੈਂਦੇ ਹੁੰਦੇ ਆ।
ਹਾਂ, ਕੋਈ ਗੱਲ ਨਹੀਂ, ਨਾਲ ਖੜੇ ਆ, ਮਰਦਾਂ ਦੀ ਪੈਣਾ।
ਕਿਵੇਂ ਬਾਈ? ਨਾ ਨਾ ਬਾਈ, ਸਾਡੇ ਘਰੇ ਪ੍ਰਮਾਤਮਾ ਦੀ ਇੰਨੀ ਕੁ ਮਿਹਰ ਆ ਬਾਈ, ਤਿੰਨ ਸਾਲ ਹੋ ਗਏ ਸਾਡੇ ਘਰੇ ਅੱਜ ਤੱਕ ਜਿਉਂਦੀ ਰਵੇ ਕਰਮਾਂ ਵਾਲੀ ਮੇਰੀ ਮਾਂ ਤੇ ਮੇਰੀ ਧੀ ਵਰਗੀ ਆ, ਮੇਰੀ ਛੋਟੇ ਭਰਾ ਦੇ ਘਰ ਵਾਲੀ, ਜਾਣੀ ਊਂ ਤਾਂ ਭਰਜਾਈ ਆ ਪਰ ਮੈਂ ਆਪਦੀ ਧੀ ਬਣਾਈ ਆ।
ਹਾਂ,
ਜਿਉਂਦੀ ਰਹਿਣ, ਕਦੇ ਬਈ ਚੁੱਲ੍ਹੇ ਤੋਂ ਪਤੀਲਾ ਨਹੀਂ ਲੈਣ ਦਿੱਤਾ। ਤੇ ਬਈ ਉਹ ਕਰਮਾਂ ਵਾਲੇ ਘਰ ਹੁੰਦੇ ਆ ਜਿੱਥੇ ਦੁਨੀਆ ਆਉਂਦੀ ਆ ਤੇ ਗੁਰੂ ਕਾ ਟੁੱਟ ਲੰਗਰ ਵਰਤਦਾ, ਉਹ ਪ੍ਰਮਾਤਮਾ ਦੇਣ ਵਾਲਾ।
ਜਿੱਥੇ ਚਾਹ ਬਣਦੀ ਆ ਦੂਰੀ ਹਾਂ, ਪਰਮਾਤਮਾ ਦੇ ਨਾਲ।
ਜਿਉਂਦੇ ਵਸਦੇ ਰਹੋ ਪੰਜਾਬੀਓ। ਸਤਿ ਸ੍ਰੀ ਅਕਾਲ ਬਾਈ।
ਹਾਂ, ਸਤਿ ਸ੍ਰੀ ਅਕਾਲ।
ਲੈ ਬਾਈ ਚਾਹ ਬਣ।